ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨ ਸਕੂੰ, ਤੂੰ ਠਾਕੁਰ ਊਚ ਭਗਵਾਨਾ। ਤੁਮਰੀ ਮਹਿਮਾ ਵਰਨ ਨ ਸਕੂੰ, ਤੂੰ ਠਾਕੁਰ ਊਚ ਭਗਵਾਨਾ। ਜੁਗ ਜੁਗ ਅਟਲ ਚਵਰ ਛਬਰ ਤਖਤ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਸਤਿਗੁਰਾਂ ਦੇ ਪਾਵਨ ਪਵਿੱਤਰ ਚਰਨ ਕਮਲਾਂ ਦੇ ਪਾਸ ਜੁੜ ਬੈਠੇ ਗੁਰੂ ਪਿਆਰੇ, ਗੁਰੂ ਸਵਾਰੇ, ਸਤਸੰਗੀ ਜਨੋ, ਸਤਿਗੁਰਾਂ ਦੀ ਮਹਾਨ ਕਿਰਪਾ ਹੋਈ ਹੈ। ਸਤਸੰਗਤ ਕਰਨ ਦਾ ਸੁਭਾਗਾ ਸਮਾਂ ਆਪਾਂ ਸਭ ਨੂੰ ਪ੍ਰਾਪਤ ਹੋਇਆ। ਸਤਿਗੁਰੂ ਜੀ ਕਿਰਪਾ ਕਰਨ, ਆਪ ਵਿੱਚ ਵਰਤ ਕੇ ਆਪਣੀ ਦਿੱਤੀ ਹੋਈ ਸੋਝੀ ਮੱਤ ਦੁਆਰਾ ਆਪਣੇ ਸ਼ਬਦ ਦੀ ਵਿਚਾਰ, ਇਤਿਹਾਸ ਦੀ ਵਿਚਾਰ ਸਤਿਗੁਰੂ ਪਾਤਸ਼ਾਹ ਜੀ ਆਪੇ ਕਰਵਾ ਲੈਣ। ਕਰੋ ਕਿਰਪਾ, ਬਖਸ਼ੋ ਸੀਸ। ਪਾਤਸ਼ਾਹ ਜੀ, ਕਲਗੀਧਰ ਪਾਤਸ਼ਾਹ, ਸਰਬੰਸਦਾਨੀ ਸਤਿਗੁਰੂ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਮਹਾਰਾਜ, ਸਤਿਗੁਰਾਂ ਦੁਆਰਾ ਬਖਸ਼ੀ ਹੋਈ ਫਤਿਹ ਦੀ ਸਾਂਝ ਆਪਸ ਵਿੱਚ ਪਾਉਣ ਦਾ ਯਤਨ ਕਰੀਏ। ਪ੍ਰੇਮ ਸਤਿਕਾਰ ਦੇ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਪਾਤਸ਼ਾਹ ਜੀ ਦੀ ਅੰਮ੍ਰਿਤ ਗੁਰਬਾਣੀ ਦੀ ਵਿਚਾਰ ਕਰਨ ਤੋਂ ਪਹਿਲਾਂ ਆਪੋ ਆਪਣੀਆਂ ਮਨੋਬਿਰਤੀਆਂ ਨੂੰ ਇਕਾਗਰ ਕਰੀਏ। ਆਮ ਤੌਰ ਤੇ ਕੀ ਹੁੰਦਾ ਹੈ ਪਿਆਰਿਓ, ਕਿ ਬੰਦਾ ਜੇ ਬਹੁਤਾ ਸੁੱਖ ਆ ਜਾਵੇ, ਕਈ ਵਾਰੀ ਪਰਮਾਤਮਾ ਦੇ ਨਾਮ ਨੂੰ ਭੁੱਲ ਜਾਂਦਾ ਹੈ। ਜੇਕਰ ਇਨਸਾਨ ਦੇ ਕੋਲ ਦੁੱਖ ਆ ਜਾਵੇ ਤਾਂ ਕਈ ਵਾਰੀ ਇਨਸਾਨ ਇੰਨਾ ਕੁ ਅੰਦਰੋਂ ਟੁੱਟ ਜਾਂਦਾ ਹੈ ਕਿ ਉਸ ਦੇ ਅੰਦਰ ਦੀ ਹੀਨਤਾ, ਉਸ ਦੇ ਅੰਦਰ ਦਾ ਟੁੱਟਾਪਣ ਉਸ ਨੂੰ ਪਰਮਾਤਮਾ ਦੇ ਚਰਨਾਂ ਵਿੱਚ ਜੋੜਨ ਲਈ ਰੁਕਾਵਟ ਬਣ ਜਾਂਦਾ ਹੈ।
ਪਰ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦਾ ਬਚਨ ਹੈ, ਸਤਿਗੁਰੂ ਪਾਤਸ਼ਾਹ ਜੀ ਨੇ ਫਰਮਾਇਆ ਕਿ ਆਮ ਛੋਟੇ ਭਾਂਡੇ 4 ਟਕੇ ਮਿਲ ਜਾਣ, ਘਰ ਵਿੱਚ ਧੀ ਪੁੱਤਰ ਆਗਿਆਕਾਰੀ ਹੋਵੇ ਤੇ ਜੇ ਸੰਸਾਰ ਦੇ ਵਿੱਚ ਵਿਚਰਦਿਆਂ ਸੁੱਖ ਸਹੂਲਤਾਂ ਮਿਲ ਜਾਣ, ਥੋੜ੍ਹੀ ਦਾਤ ਮਿਲਣ ਦੀ ਦੇਰ ਹੈ ਪਿਆਰਿਓ, ਤੇ ਮਨ ਦੇ ਵਿੱਚ ਇਹ ਖਿਆਲ ਉੱਠਣ ਲੱਗ ਪੈਂਦਾ ਹੈ ਕਿ ਆਖਰ ਇਹ ਮੇਰੀ ਆਪਣੀ ਮਿਹਨਤ ਹੈ। ਪਰ ਹਜ਼ੂਰ ਪਾਤਸ਼ਾਹ ਨੇ ਕਿਰਪਾ ਭਰਿਆ ਇਹ ਬਚਨ ਕਿਹਾ ਕਿ ਹੇ ਪ੍ਰਮਾਤਮਾ, ਜੇਕਰ ਇੰਨੀ ਕੁ ਦਇਆ ਕਰ ਦਓ, ਇੰਨਾ ਕੁ ਸੁੱਖ ਸਾਡੀ ਝੋਲੀ ਵਿੱਚ ਪਾ ਦਿਓ ਕਿ ਲੋਕ ਦੁੱਧ ਪੁੱਤਰ ਲਈ ਅਰਦਾਸ ਕਰਦੇ ਹਨ, ਜਿੰਨੇ ਪਾਣੀ ਦੇ ਦਰਿਆ ਨੇ, ਜਿੰਨੀਆਂ ਨਿਰਮਲ ਨੀਰ ਦੀਆਂ ਨਦੀਆਂ ਵਹਿ ਰਹੀਆਂ ਨੇ, ਜੇ ਤੁਸੀਂ ਕਿਰਪਾ ਕਰੋਗੇ ਤਾਂ ਸਾਰਾ ਪਾਣੀ ਦੁੱਧ ਬਣ ਜਾਵੇਗਾ। ਹਜ਼ੂਰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਬਚਨ ਆਪਾਂ ਆਮ ਤੌਰ ਤੇ ਪੜ੍ਹਦੇ ਹਾਂ, ਨਦੀਆਂ ਹੋਵੇ ਧੇਨਵਾ, ਸੁੰਮ ਹੋਵੇ ਦੁੱਧ ਘੀਓ। ਵੈਸੇ ਜਿਹੜਾ ਧੇਨਵਾ ਦਾ ਅੱਖਰੀ ਅਰਥ ਹੈ ਪਿਆਰਿਓ, ਉਹ ਹੁੰਦਾ ਹੈ ਗਾਂ। ਇਸ ਦਾ ਭਾਵ ਅਰਥ ਕਰਾਂਗੇ ਕਿ ਦੁੱਧ ਦੇਣ ਵਾਲੀ ਗਾਂ। ਜੇ ਸਾਰੀਆਂ ਨਦੀਆਂ ਗਾਵਾਂ ਬਣ ਜਾਣ, ਸੁੰਮ ਦਾ ਅਰਥ ਸਮੁੰਦਰ ਨਹੀਂ, ਸੁੰਮ ਦਾ ਅਰਥ ਇੱਥੇ ਪਹਾੜਾਂ ਦੇ ਵਿੱਚੋਂ ਫੁੱਟੇ ਹੋਏ ਪਾਣੀ ਦੇ ਚਸ਼ਮੇ, ਜੇ ਸਾਰੇ ਹੀ ਉਹ ਘਿਓ ਬਣ ਜਾਣ। ਸਗਲੀ ਧਰਤੀ ਸ਼ੱਕਰ ਹੋਵੈ, ਖੁਸ਼ੀ ਕਰੇ ਨਿਤ ਜੀਉ। ਕਹਿੰਦੇ ਨੇ ਪਾਤਸ਼ਾਹ ਕਿ ਮੇਰੇ ਅੰਦਰ ਦਾ ਚਾਉ ਆਪ ਜੀ ਦੀ ਬੰਦਗੀ ਹੋਵੇ। ਮਨੁੱਖੀ ਮਨ ਦੇ ਵਿੱਚ ਇਹ ਖਿਆਲ ਉਪਜੇਗਾ ਕਿ ਜਿਸ ਬੰਦੇ ਨੂੰ ਇੰਨਾ ਧਨ ਮਿਲ ਜਾਵੇ, ਇੰਨੀਆਂ ਸਹੂਲਤਾਂ ਮਿਲ ਜਾਣ, ਉਹ ਤਾਂ ਬਦੋ ਬਦੀ ਪਰਮਾਤਮਾ ਦੇ ਵਾਲੇ ਪਾਸੇ ਤੁਰ ਪਵੇਗਾ, ਕਿਉਂਕਿ ਉਸ ਨੂੰ ਕਿਸੇ ਦੀ ਮੁਹਤਾਜੀ ਨਹੀਂ, ਕਿਸੇ ਚੀਜ਼ ਦੀ ਕਮੀ ਨਹੀਂ। ਪਰ ਸਤਿਗੁਰੂ ਪਾਤਸ਼ਾਹ ਜੀ ਨੇ ਇਸੇ ਹੀ ਵਾਰ ਦੇ ਵਿੱਚ ਇੱਕ ਹੋਰ ਸ਼ਲੋਕ ਦਰਜ ਕਰ ਦਿੱਤਾ। ਇਹ ਸਨ ਆਪ ਦੇ ਸੁੱਖ। ਪਰ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਫਰਮਾਇਆ ਕਿ ਹੇ ਪ੍ਰਭੂ, ਹੇ ਪਰਮਾਤਮਾ, ਜੇਕਰ ਸਾਡੇ ਸਰੀਰ ਨੂੰ ਸਿਰ ਤੋਂ ਲੈ ਕੇ ਪੈਰਾਂ ਤੱਕ, ਪੈਰਾਂ ਤੋਂ ਲੈ ਕੇ ਸਿਰ ਤੱਕ ਅਜਿਹਾ ਰੋਗ ਲੱਗ ਜਾਵੇ ਜਿਸ ਦੇ ਵਿੱਚ ਵੈਦ, ਡਾਕਟਰ, ਹਕੀਮ ਸਾਰੇ ਜ਼ਬਾਨ ਵਿੱਚ ਇਹ ਕਹਿਣ ਕਿ ਜਿਸ ਰੋਗ ਦੇ ਨਾਲ ਤੇਰਾ ਤਨ ਗਰਸਿਆ ਹੈ, ਤੇਰਾ ਸਰੀਰ ਗਰਸਿਆ ਗਿਆ ਹੈ, ਇਸ ਰੋਗ ਦਾ ਦੁਨੀਆ ਦੇ ਵਿੱਚ ਕੋਈ ਵੀ ਇਲਾਜ ਨਹੀਂ।
ਭਾਵ ਡਾਕਟਰ, ਵੈਦ, ਹਕੀਮ ਉਹ ਵੀ ਹੱਥ ਖੜ੍ਹੇ ਕਰ ਜਾਣ। ਕਹਿੰਦੇ ਨੇ ਪਾਤਸ਼ਾਹ, ਅੱਤ ਦੇ ਸੁੱਖ ਵਿੱਚ ਵੀ ਆਪ ਜੀ ਨੂੰ ਮੈਂ ਆਰਾਧਾਂ। ਕਹਿੰਦੇ ਨੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਕਿ ਅੱਤ ਦਾ ਦੁੱਖ ਆ ਜਾਵੇ, ਮੈਂ ਫਿਰ ਵੀ ਆਪ ਜੀ ਦੀ ਆਰਾਧਨਾ ਕਰਾਂ, ਆਪ ਜੀ ਦੀ ਬੰਦਗੀ ਕਰਾਂ। ਗੁਰਮੁਖੋ, ਸਿਦਕ, ਭਰੋਸਾ ਤੇ ਅੰਦਰ ਦਾ ਇਸ਼ਕ, ਅੰਦਰ ਦੀ ਪ੍ਰਬਲਤਾ ਕੇਵਲ ਬਾਹਰ ਦੇ ਪਦਾਰਥਾਂ ਦੀ ਮੁਹਤਾਜ ਨਹੀਂ ਹੈ। ਜੋ ਅੰਦਰ ਦੀ ਪ੍ਰੀਤ ਹੈ, ਉਹ ਬਾਹਰ ਦੀ ਹਰ ਸੁੱਖ ਸਹੂਲਤ ਨੂੰ ਤੇ ਬਾਹਰ ਦੇ ਹਰ ਦੁੱਖ ਨੂੰ ਚੀਰ ਕੇ ਪਰਮਾਤਮਾ ਵਾਲੇ ਪਾਸੇ ਤੁਰੇ। ਸਰੀਰ ਨੂੰ ਰੋਗ ਲੱਗ ਗਿਆ, ਵੈਦਾਂ ਹਕੀਮ ਨੇ ਕਹਿ ਦਿੱਤਾ ਕਿ ਇਹਦਾ ਕੋਈ ਇਲਾਜ ਨਹੀਂ, ਪਰ ਹੇ ਮੇਰੇ ਪ੍ਰਭੂ, ਹੇ ਪਰਮਾਤਮਾ ਵਾਹਿਗੁਰੂ, ਇਹ ਗੱਲ ਸੁਣ ਕੇ ਮੇਰਾ ਤਨ ਰੋਗ ਨੇ ਖਾ ਲਿਆ, ਫਿਰ ਵੀ ਤੇਰੇ ਵਾਲੇ ਪਾਸਿਓਂ ਕਦੀ ਮੇਰਾ ਮੂੰਹ ਨਾ ਮੁੜੇ। ਜੀ ਪਾਤਸ਼ਾਹ ਜੀ ਕਹਿੰਦੇ ਨੇ ਕਿ ਪਹਿਲਾਂ ਅੱਤ ਦਾ ਸੁੱਖ ਸੀ ਤੇ ਹੁਣ ਅੱਤ ਦਾ ਦੁੱਖ ਹੈ। ਜੇ ਦੇਹ ਦੁੱਖ ਲਾਈਐ, ਜੇ ਸਰੀਰ ਨੂੰ ਪਾਤਸ਼ਾਹ ਜੀ ਕਹਿੰਦੇ ਹਨ ਕਿ ਦੁੱਖ ਲੱਗ ਜਾਵੇ, ਫਿਰ ਵੀ ਪਰਮਾਤਮਾ ਦਾ ਨਾਮ ਚੇਤੇ ਦੇ ਵਿੱਚ ਹੋਵੇ, ਕਦੇ ਵੀ ਪਰਮਾਤਮਾ ਨੂੰ ਉਲਾਂਭਾ ਨਾ ਦਈਏ। ਤੇ ਪਾਤਸ਼ਾਹ ਕਹਿੰਦੇ ਹਨ ਕਿ ਇਹੀ ਤੇਰੇ ਨਾਮ ਦੀ ਬੰਦਗੀ ਹੈ, ਮੇਰੇ ਜੀਵਨ ਦਾ ਆਧਾਰ ਬਣ ਜਾਵੇ, ਮੇਰੇ ਜੀਵਨ ਦੀ ਇੱਕ ਢਾਲਣਾ ਬਣ ਜਾਵੇ ਕਿ ਹਰ ਰੋਜ਼ ਤੇਰੇ ਨਾਮ ਦੀ ਪ੍ਰੀਤੀ, ਤੇਰੇ ਨਾਮ ਦਾ ਰੰਗ ਮੇਰੇ ਸਰੀਰ ਨੂੰ, ਮੇਰੇ ਤਨ ਨੂੰ, ਮੇਰੇ ਮਨ ਨੂੰ ਚੜ੍ਹ ਜਾਵੇ। ਗੁਰਮੁਖੋ, ਇਤਿਹਾਸ ਦੇ ਵਿੱਚੋਂ ਆਪਾਂ ਇੱਕ ਦੋ ਉਦਾਹਰਣਾਂ ਲੈ ਲਈਏ। ਬੰਦੀ ਛੋੜ ਦਾਤਾ ਗੁਰੂ ਹਰਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਮਹਾਰਾਜ, ਉਹਨਾਂ ਦੇ ਚਰਨਾਂ ਦੇ ਵਿੱਚ ਅਨੇਕਾਂ ਜਗਿਆਸੂ ਲੋਕ ਆਏ, ਪਰ ਜਦੋਂ ਉਹਨਾਂ ਦੇ ਹਿਰਦੇ ਵਿੱਚ ਪਿਆਰੇ ਨੂੰ ਮਿਲਣ ਦੀ ਤਾਂਘ ਉਪਜੀ ਤਾਂ ਬੰਦੀ ਛੋੜ ਦਾਤਾ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮੀਰੀ ਪੀਰੀ ਦੇ ਸੁਆਮੀ ਨੇ ਉਹਨਾਂ ਹਿਰਦਿਆਂ ਨੂੰ ਰੂਹਾਨੀਅਤ ਦਾ ਰੰਗ ਚਾੜ੍ਹ ਦਿੱਤਾ, ਰੂਹਾਨੀਅਤ ਦਾ ਦੀਵਾ ਉਹਨਾਂ ਦੇ ਹਿਰਦੇ ਵਿੱਚ ਬਾਲ ਦਿੱਤਾ। ਗੁਰਮੁਖ, ਇਤਿਹਾਸ ਦੱਸਦਾ ਹੈ ਕਿ ਇੱਕ ਖਵਾਜਾ ਰੋਸ਼ਨ ਕਸ਼ਮੀਰੀ ਤੇ ਦੂਜੇ ਸੈਯਦ ਜਾਨੀ ਸ਼ਾਹ ਹੋਏ ਨੇ। ਇਹ ਦੋ ਮੁਸਲਮਾਨ ਦਰਵੇਸ਼ ਗੁਰੂ ਸਾਹਿਬ ਦੇ ਦਰਬਾਰ ਵਿੱਚ ਆਏ। ਇਹਨਾਂ ਦੋਹਾਂ ਫਕੀਰਾਂ ਦਾ, ਪੀਰਾਂ ਦਾ ਜਿਹੜਾ ਜੀਵਨ ਸੀ ਉਹ ਬੜਾ ਪਵਿੱਤਰ ਸੀ।
ਖਵਾਜਾ ਰੋਸ਼ਨ ਕਸ਼ਮੀਰੀ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਦਰਬਾਰ ਵਿੱਚ ਆਇਆ। ਇਸ ਦੇ ਅੰਦਰ ਪਿਆਰਿਓ ਰੱਬ ਨੂੰ ਮਿਲਣ ਦੀ, ਪਰਮਾਤਮਾ ਨੂੰ ਮਿਲਣ ਦੀ ਬੜੀ ਤਾਂਘ ਸੀ, ਖਿੱਚ ਸੀ। ਬੜੀਆਂ ਥਾਵਾਂ ਤੇ ਗਿਆ, ਭਟਕਦਾ ਰਿਹਾ, ਪਰ ਕਦੋਂ ਵੀ ਅੰਦਰ ਦੀ ਠੰਡ ਨਾ ਮਿਲੀ, ਅੰਦਰ ਦਾ ਨਿੱਘ ਨਾ ਮਿਲਿਆ। ਮੀਰੀ ਪੀਰੀ ਦੇ ਦਾਤਾ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਘਰ ਵਿੱਚ ਆਇਆ ਤੇ ਇੱਕ ਸਤਿਗੁਰੂ ਦੇ ਘੋੜਿਆਂ ਦੀ ਸੇਵਾ ਕਰਨ ਲੱਗ ਪਿਆ। ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਰੋਜ਼ਾਨਾ ਘੋੜੇ ਦੀ ਸਵਾਰੀ ਕਰਦੇ ਸਨ। ਇਸ ਦੇ ਮਨ ਦੇ ਵਿੱਚ ਆਇਆ ਕਿ ਸੱਚੇ ਪਾਤਸ਼ਾਹ ਰੋਜ਼ ਘੋੜੇ ਤੇ ਬਾਹਰ ਜਾਂਦੇ ਹਨ, ਕਿੰਨਾ ਚੰਗਾ ਹੋਵੇ ਕਿ ਮਨਾ ਸਤਿਗੁਰੂ ਦੇ ਘੋੜਿਆਂ ਦੀ ਸੇਵਾ ਕਰ ਲੈ। ਹੁਣ ਘੋੜਿਆਂ ਦੀ ਸੇਵਾ ਇੱਕ ਬਿਧ ਸੀ ਪਿਆਰਿਓ, ਗੁਰੂ ਦੇ ਚਰਨਾਂ ਵਿੱਚੋਂ ਦੀਦਾਰ ਦੀ ਝੋਲੀ ਭਰਨ ਦੇ ਲਈ। ਸਤਿਗੁਰੂ ਪਾਤਸ਼ਾਹ ਜੀ ਘੋੜੇ ਤੇ ਸਵਾਰ ਹੋ ਕੇ ਜਾਣ ਲੱਗੇ ਤਾਂ ਖਵਾਜਾ ਰੋਸ਼ਨ ਪਿੱਛੇ ਦੌੜ ਦੌੜ ਕੇ ਭੱਜ ਕੇ ਜਾਂਦਾ ਸੀ। ਕਿਸੇ ਨੇ ਰੋਕਣਾ ਤਾਂ ਉਹਨੇ ਇੱਕੋ ਗੱਲ ਕਹਿਣੀ ਇੱਕੇ ਦਮ ਕਿ ਮੇਰੇ ਅੰਦਰ ਦਾ ਚਾਅ ਹੈ, ਇਹ ਮੇਰੀ ਮਜਬੂਰੀ ਨਹੀਂ। ਇੱਕ ਦਿਨ ਨਦਰ ਦੇ ਘਰ ਵਿੱਚ ਪਾਤਸ਼ਾਹ ਜੀ ਆਏ। ਸੱਚੇ ਪਾਤਸ਼ਾਹ ਨੇ ਪੁੱਛ ਲਿਆ ਕਿ ਕਿਉਂ ਇੰਨੇ ਦੂਰ ਨੰਗੇ ਪੈਰੀਂ ਦੌੜਦਾ ਹੈ, ਤੂੰ ਥੱਕਦਾ ਨਹੀਂ? ਤੇਰੇ ਸਰੀਰ ਨੂੰ ਥਕਾਵਟ ਨਹੀਂ? ਹੱਥ ਜੋੜ ਕੇ ਕਹਿੰਦਾ ਹੈ ਕਿ ਸੱਚੇ ਪਾਤਸ਼ਾਹ, ਯਕੀਨ ਜਾਣਿਓ, ਪਹਿਲਾਂ ਜਦੋਂ ਦਰਬਾਰ ਵਿੱਚ ਆਇਆ ਸੀ ਅਜੇ ਇੰਨੀ ਭਾਵਨਾ ਨਹੀਂ ਸੀ ਬਣੀ। ਹੁਣ ਜਿੰਨੇ ਵੀ ਕਦਮ ਆਪ ਜੀ ਦੇ ਪਿੱਛੇ ਚੱਲਦਾ ਹਾਂ, ਮੈਨੂੰ ਇੰਝ ਪ੍ਰਤੀਤ ਹੁੰਦਾ ਹੈ ਕਿ ਮੈਂ ਓਨੇ ਕਦਮ ਮੈਂ ਅੱਲਾ ਦੇ ਘਰ ਦੇ ਨੇੜੇ ਹੁੰਦਾ ਜਾਂਦਾ ਹਾਂ। ਇਸ ਰਸਤੇ ਤੇ ਚੱਲਿਆ ਮੈਨੂੰ ਸੁੱਖ ਸ਼ਾਂਤੀ ਮਿਲਦੀ ਹੈ। ਤੇ ਪਾਤਸ਼ਾਹ ਜੀ ਅੰਮ੍ਰਿਤ ਗੁਰਬਾਣੀ ਵਿੱਚ ਫਰਮਾਨ ਕਰਦੇ ਹਨ ਕਿ ਸੋਏ ਸੁਨੰਦੜੀ ਮੇਰਾ ਮਨ ਤਨ ਮੌਲਾ, ਨਾਮ ਜਪੰਦੜੀ ਲਾਲੀ। ਪਰ ਉਸ ਗੁਰਮੁਖ ਨੇ ਅਨੁਭਵ ਕਰ ਲਿਆ ਸੀ। ਕੀ ਅਨੁਭਵ ਕਰ ਲਿਆ ਸੀ ਪਿਆਰਿਓ? ਪੰਧ ਜਲੰਦੜੀ ਮੇਰਾ ਅੰਦਰ ਠੰਡਾ, ਗੁਰ ਦਰਸ਼ਨ ਦੇਖ ਨਿਹਾਲੀ।
ਆਪ ਜੀ ਦੇ ਮਾਰਗ ਤੇ ਚੱਲਦਿਆਂ ਕਹਿੰਦਾ ਹੈ, ਪਾਤਸ਼ਾਹ, ਮੇਰੇ ਅੰਦਰ ਨੂੰ ਠੰਡ ਪੈ ਜਾਂਦੀ ਹੈ, ਅੰਦਰ ਸੁੱਖ ਪ੍ਰਤੀਤ ਹੁੰਦਾ ਹੈ। ਉੱਥੇ ਕਹਿੰਦੇ ਹਨ ਕਿ ਹਜ਼ੂਰ ਪਾਤਸ਼ਾਹ ਜੀ ਨੇ ਇਸ ਦੀ ਭਾਵਨਾ ਨੂੰ ਦੇਖ ਕੇ ਖਵਾਜਾ ਰੌਸ਼ਨ ਕਸ਼ਮੀਰੀ ਦੇ ਸਿਰ ਤੇ ਹੱਥ ਰੱਖਿਆ। ਇਸ ਨੇ ਹਜ਼ੂਰ ਦੇ ਚਰਨਾਂ ਦੇ ਵਿੱਚ ਆਪਣਾ ਮਸਤਕ ਝੁਕਾਇਆ ਤੇ ਸਤਿਗੁਰੂ ਪਾਤਸ਼ਾਹ ਨੇ ਇਹਦੇ ਹਿਰਦੇ ਵਿੱਚ ਨਾਮ ਦਾ ਖਜ਼ਾਨਾ ਬਖਸ਼ ਦਿੱਤਾ। ਅੰਤਲੇ ਸਮੇਂ ਤੱਕ ਇਹ ਮੁਸਲਮਾਨ ਅੱਲਾ ਦੀ ਯਾਦ ਦੇ ਵਿੱਚ, ਰੱਬ ਦੇ ਸ਼ੁਕਰ ਦੇ ਵਿੱਚ ਭਿੱਜਿਆ ਰਿਹਾ। ਗੁਰਮੁਖੋ, ਜਿਹੜਾ ਵੀ ਨਾਮ ਦੇ ਵਿੱਚ ਭਿੱਜਿਆ ਹੋਇਆ ਹੈ, ਉਸ ਦੇ ਸਰੀਰ ਅੰਦਰ ਦੀ ਅਵਸਥਾ ਕੁਝ ਹੋਰ ਹੁੰਦੀ ਹੈ। ਇੱਕ ਹੋਰ ਸੈਯਦ ਹੋਇਆ, ਘੁੰਮਦਾ ਘੁਮਾਉਂਦਾ ਅੰਦਰ ਦੀ ਤਾਂਘ ਲੈ ਕੇ ਲੋਕਾਂ ਤੋਂ ਪੁੱਛਦਾ ਹੋਇਆ ਇਹ ਕਿ ਕੋਈ ਅਜਿਹਾ ਦਰਵੇਸ਼ ਹੈ ਜਿਹੜਾ ਸਾਈਂ ਦੇ, ਪ੍ਰਮਾਤਮਾ ਦੇ, ਅੱਲਾ ਦੇ ਚਰਨਾਂ ਦੇ ਨਾਲ ਭਿੱਜਿਆ ਹੋਵੇ। ਇਹ ਆਇਆ ਖਵਾਜਾ ਰੌਸ਼ਨ ਕਸ਼ਮੀਰੀ ਦੇ ਕੋਲ। ਇਹ ਮੁਸਲਮਾਨ ਸੱਜਣ ਗੁਰੂ ਤੋਂ ਦਾਤ ਲੈ ਕੇ ਭਿੱਜਾ, ਆਪਣੇ ਟਿਕਾਣੇ ਤੇ ਜਾ ਕੇ ਬੈਠਿਆ। ਇਸ ਨੇ ਆ ਕੇ ਦਰਸ਼ਨ ਕਰੇ। ਪਹਿਲੀ ਗੱਲ ਕਿ ਖਵਾਜਾ ਰੌਸ਼ਨ ਕਸ਼ਮੀਰੀ ਬੋਲੇ ਕੁਝ ਨਹੀਂ, ਕਿਉਂਕਿ ਭਗਤੀ ਦੇ ਵਿੱਚ ਖਾਮੋਸ਼ ਨੇ। ਗੁਰਮੁਖੋ, ਜੋ ਵੀ ਜ਼ੁਬਾਨ ਤੋਂ ਕੁਝ ਬੋਲਦਾ ਨਹੀਂ, ਕਿਉਂਕਿ ਉਹ ਚੁੱਪ ਦੇ ਵਿੱਚ ਹੀ ਪਿਆਰੇ ਦੀ ਯਾਦ ਲੈ ਕੇ ਬੈਠਾ ਹੈ। ਭਾਈ ਗੁਰਦਾਸ ਜੀ ਨੇ ਆਪਣੀ ਰਚਨਾ ਦੇ ਵਿੱਚ ਵਚਨ ਕਹੇ ਨੇ, ਕਹਿਣ ਲੱਗੇ, ਗੁਰ ਸਿੱਖੀ ਗੁਰ ਸਿੱਖ ਸੋਹਣਾ ਅੰਦਰ ਸਿਆਣਾ ਬਾਹਰ ਭੋਲਾ, ਸ਼ਬਦ ਸੁਰਤ ਸਾਵਧਾਨ ਹੋਏ ਵਿੱਚ ਗੁਰ ਸ਼ਬਦ ਨਾ ਸੁਣੀ ਬੋਲਾ। ਸਤਿਗੁਰ ਦਰਸ਼ਨ ਦੇਖਣਾ ਸਾਧ ਸੰਗਤ ਬਿਨ ਅੰਨਾ ਖੋਲਾ। ਵਾਹਿਗੁਰੂ ਗੁਰ ਸ਼ਬਦ ਹੈ ਪ੍ਰੇਮ ਪਿਆਲਾ ਚੁੱਪ ਚਬੋਲਾ। ਕਹਿੰਦੇ ਹਨ ਕਿ ਪਹਿਲਾਂ ਰਸਨਾ ਦੇ ਨਾਲ ਜਪਦਾ ਹੈ, ਜਦੋਂ ਅੰਦਰੋਂ ਟਿਕ ਜਾਏ ਫਿਰ ਬੁੱਲ ਮੀਟੇ ਹੋਣਗੇ, ਪਰ ਮਤ ਸਮਝੋ ਕਿ ਉਹ ਚੁੱਪ ਦੇ ਵਿੱਚ ਸਿਮਰਨ ਨਹੀਂ, ਉਹ ਤਾਂ ਚੁੱਪ ਸਿਮਰਨ ਰਾਹੀਂ ਮਾਲਕ ਦੀ ਯਾਦ ਦੇ ਵਿੱਚ ਜੁੜਿਆ ਹੋਇਆ ਹੈ। ਸਤਿਗੁਰੂ ਪਾਤਸ਼ਾਹ ਜੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਉਹਨਾਂ ਦੇ ਪਾਵਨ ਪਵਿੱਤਰ ਜੀਵਨ ਦੀ ਵਿਚਾਰ ਆਪਾਂ ਕਰ ਰਹੇ ਸੀ, ਕਿਉਂਕਿ ਉਹਨਾਂ ਦੇ ਚਰਨਾਂ ਦੇ ਵਿੱਚ ਪਰਮਾਤਮਾ ਦੇ ਰੰਗ ਦੇ ਵਿੱਚ ਰੰਗੀਆਂ ਹੋਈਆਂ ਰੂਹਾਂ ਆਈਆਂ। ਕਿਉਂਕਿ ਪਿਆਰਿਓ, ਖਵਾਜਾ ਰੌਸ਼ਨ ਕਸ਼ਮੀਰੀ ਉੱਪਰ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਇੰਨੀ ਕਿਰਪਾ ਕਰੀ ਕਿ ਅੰਦਰ ਟਿਕ ਗਿਆ, ਚੁੱਪ ਕਰਕੇ ਬੈਠਾ ਹੈ। ਸੈਯਦ ਜਾਨੀ ਸ਼ਾਹ ਆਇਆ, ਇਸ ਨੇ ਕੋਲ ਬੈਠੇ ਨੇ ਕੁਝ ਬੇਨਤੀਆਂ ਕਰਨੀਆਂ ਚਾਹੀਆਂ, ਪਰ ਇਸ ਦੇ ਮੁਰੀਦਾਂ ਨੇ ਇਸ਼ਾਰਾ ਕਰਕੇ ਉਸ ਨੂੰ ਚੁੱਪ ਕਰਵਾ ਦਿੱਤਾ। ਕੋਲ ਬੈਠੇ ਦੇ ਅੰਦਰ ਨੂੰ ਸੁੱਖ ਮਿਲਣ ਲੱਗ ਪਿਆ। ਹਾਲਾਂਕਿ ਉਹ ਫਕੀਰ ਕੁਝ ਬੋਲਿਆ ਨਹੀਂ, ਪਰ ਕੋਲ ਬੈਠਿਆਂ ਵੀ ਸੁੱਖ ਹੈ। ਇਹ ਕੁਦਰਤ ਦਾ ਨੇਮ ਹੈ ਪਿਆਰਿਓ ਕਿ ਫੁੱਲਾਂ ਦੀ ਬਗੀਚੀ ਕੋਲ ਚਲੇ ਜਾਓ, ਸ਼ਾਇਦ ਬੋਲਣ ਦੀ ਲੋੜ ਨਾ ਪਵੇ, ਸੁਗੰਧ ਖੁਦ ਸਾਡੇ ਅੰਦਰ ਨੂੰ ਠੰਡ ਪਾਵੇਗੀ। ਸੈਯਦ ਜਾਨੀ ਸ਼ਾਹ ਨੇ ਖਵਾਜਾ ਰੌਸ਼ਨ ਕਸ਼ਮੀਰੀ ਦੇ ਨੇਤਰ ਖੁੱਲ੍ਹਣ ਤੋਂ ਬਾਅਦ ਹੱਥ ਜੋੜ ਕੇ ਕਿਹਾ ਕਿ ਫਕੀਰ ਬਾਬਾ, ਮੇਰੇ ਤੇ ਮਿਹਰ ਕਰ, ਤਰਸ ਕਰ, ਜਿਹੜੀ ਦਾਤ ਤੈਨੂੰ ਅੱਲਾ ਦੇ ਕੋਲੋਂ ਮਿਲੀ ਹੈ, ਮੇਰੇ ਅੰਦਰ ਨੂੰ ਆਪਣੀ ਰੂਹਾਨੀਅਤ ਦੀ ਚੰਗਿਆੜੀ ਦੇ ਨਾਲ ਉਹ ਉਜਲ ਕਰ ਦੇ, ਸੁੱਕੇ ਹੋਏ ਅੰਦਰ ਨੂੰ ਨਾਮ ਦੀ ਵਰਖਾ ਦੇ ਨਾਲ ਠੰਡ ਪਾ ਦੇ। ਖਵਾਜਾ ਰੌਸ਼ਨ ਕਸ਼ਮੀਰੀ ਨੇ ਉੱਤਰ ਦਿੱਤਾ, ਕਹਿਣ ਲੱਗਿਆ ਕਿ ਮੇਰੇ ਕੋਲ ਤਾਂ ਇੱਕ ਕਿਣਕਾ ਮਾਤਰ ਵੀ ਨਹੀਂ। ਤਾਂ ਉਹ ਕਹਿਣ ਲੱਗਿਆ ਕਿ ਤੇਰੇ ਕੋਲ ਕਿਣਕਾ ਵੀ ਨਹੀਂ, ਪਰ ਕੋਲ ਬੈਠਿਆਂ ਇੰਨਾ ਸਕੂਨ ਕਿਉਂ? ਕਹਿਣ ਲੱਗਾ ਕਿ ਜਿਸ ਬੂੰਦ ਕੋਲ ਆਇਆ ਹੈ, ਚੇਤੇ ਰੱਖੀਂ, ਤੈਨੂੰ ਸਿਰਫ ਇੱਕ ਇਸ਼ਾਰਾ ਮਿਲਿਆ ਹੈ, ਜੇ ਬੂੰਦ ਹੈ ਤਾਂ ਫਿਰ ਕਿਤੇ ਨਾ ਕਿਤੇ ਸਮੁੰਦਰ ਵੀ ਹੈ। ਜੇ ਅਸਮਾਨ ਤੋਂ ਮੀਂਹ ਪੈਂਦਾ ਹੈ, ਭਾਵੇਂ ਅਸੀਂ ਪਿਆਰਿਓ ਇੱਥੇ ਬੈਠੇ ਹਾਂ, ਪਰ ਸਾਡੇ ਤੋਂ ਸੈਂਕੜੇ ਕੋਸ ਦੂਰ ਸਮੁੰਦਰ ਹੈ। ਆਕਾਸ਼ ਤੋਂ ਡਿੱਗੀ ਹੋਈ ਬੂੰਦ ਹਰ ਥਾਂ ਤੇ ਜਾ ਕੇ ਸੁਨੇਹਾ ਦਿੰਦੀ ਹੈ ਕਿ ਹੇ ਲੋਕੋ, ਮੇਰਾ ਵਜੂਦ ਛੋਟਾ ਜਿਹਾ ਹੈ, ਪਰ ਚੇਤੇ ਰੱਖਿਓ ਮੇਰਾ ਕੋਈ ਵੱਡਾ ਵਜੂਦ ਸਮੁੰਦਰ ਵੀ ਤਾਂ ਹੈ। ਤੇ ਪਾਤਸ਼ਾਹ ਜੀ ਦੇ ਨਾਲ ਜਾਨੀ ਸ਼ਾਹ ਦਾ ਜਿਹੜਾ ਇਤਿਹਾਸ ਹੈ, ਇਹ ਆਪਾਂ ਸਾਖੀ ਰਾਹੀਂ ਯਤਨ ਕਰ ਰਹੇ ਹਾਂ ਕਿ ਸਾਡੇ ਅੰਦਰ ਨੂੰ ਵੀ ਸਮਝ ਪੈ ਜਾਵੇ। ਤੇ ਜਾਨੀ ਸਾਹਿਬ ਫਿਰ ਕਹਿਣ ਲੱਗਿਆ ਖਵਾਜਾ ਰੌਸ਼ਨ ਨੂੰ ਕਿ ਉਹ ਕੌਣ ਹੈ? ਉਸਨੇ ਕਿਹਾ ਕਿ ਦੇਖੀਂ, ਭਰਮ ਨਾ ਜਾਈਂ, ਉਸਨੇ ਦੋ ਕਿਰਪਾਨਾਂ ਪਾਈਆਂ ਨੇ।
ਉਸ ਦੇ ਸੀਸ ਦੇ ਉੱਪਰ ਕਲੰਗੀ ਹੈ, ਘੋੜਿਆਂ ਤੇ ਚੜ੍ਹਦੇ ਹਨ, ਬਾਜ ਉਹਨਾਂ ਦੇ ਕੋਲ ਹੈ, ਸ਼ਸਤਰਧਾਰੀ ਵੀ ਹਨ, ਉਹਨਾਂ ਦੇ ਕੋਲ ਸ਼ਸਤਰਧਾਰੀ ਸਿੱਖਾਂ ਦੀ ਫੌਜ ਵੀ ਹੈ। ਸੈਯਦ ਜਾਨੀ ਸ਼ਾਹ ਤੁਰਨ ਲੱਗਿਆ। ਖਵਾਜਾ ਰੌਸ਼ਨ ਕਸ਼ਮੀਰੀ ਨੇ ਕਿਹਾ ਕਿ ਦੇਖੀਂ, ਮਾਣ ਲੈ ਕੇ ਨਾ ਜਾਈਂ, ਭਾਵੇਂ ਤੈਨੂੰ ਧੱਕੇ ਪੈਣ, ਤੈਨੂੰ ਉੱਥੇ ਲੋਕ ਕੋਲ ਕਬੋਲ ਬੋਲਣ, ਭਾਵੇਂ ਤੇਰੇ ਲਈ ਸ਼ਬਦ ਉਹ ਜਨਕ ਅਪਮਾਨਜਨਕ ਬੋਲਣ, ਪਰ ਅੰਦਰ ਦਾ ਸਿਦਕ ਬਣਾ ਕੇ ਬੈਠ ਜਾਈਂ, ਸਿਰਫ ਪਿਆਰੇ ਦੇ ਦਰਸ਼ਨਾਂ ਦੀ ਤਾਂਘ ਰੱਖੀਂ। ਮੈਂ ਤੈਨੂੰ ਭਰੋਸੇ ਦੇ ਨਾਲ ਕਹਿੰਦਾ ਹਾਂ ਕਿ ਜੇ ਸਿਦਕ ਪਾ ਜਾਏਗਾ ਤਾਂ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਮੈਨੂੰ ਤਾਂ ਆਪਣੇ ਚਰਨਾਂ ਦੇ ਨਾਲ ਲਾਇਆ ਸੀ, ਤੈਨੂੰ ਵੀ ਆਪਣੇ ਸੀਨੇ ਦੇ ਨਾਲ ਲਾਉਣਗੇ। ਸੈਯਦ ਜਾਨੀ ਸ਼ਾਹ ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਆਇਆ। ਇਸ ਨੇ ਆਉਂਦਿਆਂ ਸਾਰ ਹਜ਼ੂਰ ਪਾਤਸ਼ਾਹ ਜੀ ਨੂੰ ਦੇਖਿਆ ਤੇ ਦੋ ਸ਼ਬਦ ਕਹੇ। ਕਹਿੰਦਾ ਹੈ, ਬਾਬਾ ਜਾਨੀ ਕੋ ਜਾਨੀ ਸੇ ਮਿਲਾ ਦੋ। ਦੂਜਾ ਸ਼ਬਦ ਸੀ, ਬਾਬਾ ਜਾਨੀ ਕੋ ਜਾਨੀ ਦਿਖਾ ਦੋ। ਇਸ ਦੇ ਅਰਥ ਸਨ ਪਿਆਰਿਓ, ਉਸ ਦਾ ਆਪਣਾ ਨਾਮ ਹੈ ਜਾਨੀ, ਦੂਜੇ ਜਾਨੀ ਦਾ ਅਰਥ ਹੈ ਪਿਆਰਾ। ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਦੱਸਿਆ ਗਿਆ ਕਿ ਸਤਿਗੁਰੂ, ਇੱਕ ਫਕੀਰ ਆਇਆ ਹੈ, ਸਿਰਫ ਇਹ ਦੋ ਸ਼ਬਦ ਹੀ ਕਹੀ ਜਾਂਦਾ ਹੈ। ਸੱਚੇ ਪਾਤਸ਼ਾਹ ਜੀ ਨੇ ਕਿਹਾ ਕਿ ਇਹੋ ਜਿਹੇ ਬੜੇ ਆਏ, ਰਹਿਣ ਦਿਓ, ਤੁਸੀਂ ਖਿਆਲ ਨਾ ਕਰਿਓ। ਸਾਰਾ ਦਿਨ ਜਾਨੀ ਸਾਹਿਬ ਬੈਠਾ ਰਿਹਾ, ਸ਼ਾਮ ਪੈ ਗਈ, ਪਰ ਪਿਆਰਿਓ ਇਸ ਦੀ ਰਸਨਾ ਦੇ ਵਿੱਚ ਇਹੀ ਸ਼ਬਦ ਚੱਲੀ ਜਾਂਦੇ ਨੇ ਕਿ ਬਾਬਾ ਜਾਨੀ ਕੋ ਜਾਨੀ ਸੇ ਮਿਲਾ ਦੋ। ਕੋਈ ਵੀ ਰਸਤੇ ਵਿੱਚੋਂ ਲੰਘਣਾ, ਗੁਰੂ ਦੇ ਦਰਬਾਰ ਵਿੱਚੋਂ ਲੰਘਣਾ, ਤਾਂ ਇਹਨੇ ਇਹੀ ਸ਼ਬਦ ਬੋਲੀ ਜਾਣੇ। ਆਥਣ ਵੇਲਾ ਹੋਇਆ, ਕਿਸੇ ਨੇ ਧਿਆਨ ਨਹੀਂ ਦਿੱਤਾ। ਦੂਜਾ ਦਿਨ ਚੜ੍ਹਿਆ ਹੈ, ਇਸ ਨੇ ਫਿਰ ਪੁਕਾਰਨਾ ਸ਼ੁਰੂ ਕਰ ਦਿੱਤਾ। ਹਜ਼ੂਰ ਪਾਤਸ਼ਾਹ ਜੀ ਕਹਿਣ ਲੱਗੇ ਕਿ ਇਸ ਨੂੰ ਪ੍ਰਸ਼ਾਦਾ ਪਾਣੀ ਛਕਾ ਦਿਓ, ਇਸ ਨੂੰ ਕੀਮਤੀ ਪਕਵਾਨ ਦਿਓ। ਗੁਰੂ ਕੇ ਸਿੱਖ ਪਕਵਾਨ ਲੈ ਕੇ ਬਰਤਨਾਂ ਵਿੱਚ ਪਾ ਕੇ ਲੈ ਗਏ।
ਜਦੋਂ ਇਸ ਦੇ ਸਾਹਮਣੇ ਲੈ ਕੇ ਗਏ, ਇਸ ਨੇ ਪਕਵਾਨ ਨਹੀਂ ਦੇਖੇ, ਇੱਕੋ ਗੱਲ ਕਹੀ ਕਿ ਬਾਬਾ ਜਾਨੀ ਕੋ ਜਾਨੀ ਸੇ ਮਿਲਾ ਦੋ। ਹੁਣ ਇਹਦੇ ਸ਼ਬਦਾਂ ਦੇ ਵਿੱਚ ਦਰਦ ਭਰਨ ਲੱਗਿਆ। ਗੁਰੂ ਕੇ ਪਿਆਰੇ ਸਿੱਖ ਪ੍ਰਸ਼ਾਦਾ ਪਾਣੀ ਵਾਪਸ ਲੈ ਕੇ ਆ ਗਏ। ਕਹਿਣ ਲੱਗੇ ਕਿ ਸੱਚੇ ਪਾਤਸ਼ਾਹ, ਉਹ ਪ੍ਰਸ਼ਾਦਾ ਪਾਣੀ ਵੀ ਨਹੀਂ ਛਕਦਾ, ਸਿਰਫ ਇੱਕੋ ਗੱਲ ਕਹਿ ਰਿਹਾ ਹੈ ਕਿ ਸਾਨੂੰ ਜਾਨੀ ਸੇ ਮਿਲਾ ਦਿਓ। ਮਹਾਰਾਜ ਨੇ ਕਿਹਾ ਕਿ ਰਹਿਣ ਦਿਓ ਭੁੱਖਾ। ਜਾਨੀ ਸਾਹ ਜਿੱਥੇ ਬੈਠਾ ਸੀ ਉੱਥੇ ਟਿਕ ਗਿਆ। ਭਾਈ ਸਾਹਿਬ ਨੇ ਦੋ ਤਿੰਨ ਪ੍ਰਮਾਣ ਦਿੱਤੇ ਨੇ ਕਿ ਗੁਰੂ ਦੇ ਦਰ ਤੇ ਜੇ ਕੁਝ ਮੰਗਣਾ ਹੈ ਤਾਂ ਪਹਿਲੀ ਗੱਲ ਕਿਸੇ ਭਿਖਾਰੀ ਤੋਂ ਸਿੱਖੀ। ਗਲੀ ਦੇ ਵਿੱਚ ਮੰਗਤਾ ਤੁਰਦਾ ਹੈ ਪਿਆਰਿਆ, ਉਹਦੇ ਪਿੱਛੇ ਤੁਰ ਕੇ ਸਿੱਖ ਕੇ ਮੰਗਤਾ ਕਿਵੇਂ ਮਾਲਕ ਦੇ ਦਰ ਤੇ ਜਾ ਕੇ ਮੰਗਦਾ ਹੈ। ਸਤਿਗੁਰੂ ਪਾਤਸ਼ਾਹ ਜੀ ਜੇ ਪਿਆਰ ਦੇ ਵਿੱਚ ਰੰਗਿਆ ਜਾਨੀ ਸਾਹ ਉੱਠਿਆ ਨਹੀਂ। ਅੱਜ ਹਜੂਰ ਪਾਤਸ਼ਾਹ ਜੀ ਨੇ ਦੌਲਤ ਘੱਲੀ ਤੇ ਪਾਤਸ਼ਾਹ ਜੀ ਕਿਉਂਕਿ ਜਾਨੀ ਸਾਹ ਨੂੰ ਪਰਖਣਾ ਚਾਹੁੰਦੇ ਸਨ। ਹਜੂਰ ਪਾਤਸ਼ਾਹ ਜੀ ਮੀਰੀ ਪੀਰੀ ਦੇ ਮਾਲਕ ਨੇ ਬਹੁਤ ਕੁਝ ਭੇਜਿਆ। ਜਾਨੀ ਸਾਹ ਫਕੀਰ ਕਹਿੰਦਾ ਹੈ ਕਿ ਮੈਨੂੰ ਕੁਝ ਨਹੀਂ ਚਾਹੀਦਾ, ਬਸ ਦੋ ਹੀ ਸ਼ਬਦ ਸਨ, ਜਾਨੀ ਕੋ ਜਾਨੀ ਸੇ ਮਿਲਾ ਦੋ। ਮਹਾਰਾਜ ਨੇ ਕਿਹਾ, ਇਸ ਦੇ ਸਾਹਮਣੇ ਕੰਧ ਖੜ੍ਹੀ ਕਰ ਦਿਓ। ਦੀਵਾਰ ਸਾਹਮਣੇ ਖੜ੍ਹੀ ਕਰ ਦਿੱਤੀ ਗਈ। ਉਹ ਓਹਲੇ ਹੋ ਕੇ ਬੈਠ ਗਿਆ, ਪਰ ਦੀਵਾਰ ਦੇ ਪਿੱਛੋਂ ਵੀ ਆਵਾਜ਼ ਆਈ ਗਈ ਕਿ ਜਾਨੀ ਕੋ ਜਾਨੀ ਸੇ ਮਿਲਾ ਦੋ। ਸਤਿਗੁਰੂ ਪਾਤਸ਼ਾਹ ਜੀ ਇੱਕ ਦਿਨ ਉੱਥੋਂ ਲੰਘੇ। ਇਸ ਨੇ ਦੇਖਿਆ ਕਿ ਹਜੂਰ ਆਏ ਨੇ। ਦੌੜ ਕੇ ਹਜੂਰ ਦੇ ਚਰਨਾਂ ਵਿੱਚ ਡਿੱਗ ਪਿਆ ਜਾਨੀ ਸਾਹਿਬ। ਪਾਤਸ਼ਾਹ ਜੀ ਨੇ ਆਪਣੇ ਘੋੜਿਆਂ ਦੇ ਜਿਹੜੇ ਪੌੜ ਸਨ ਉਹ ਮਰਵਾਏ। ਰਿੜ੍ਹ ਗਿਆ ਪਿਛਾਂਹ, ਪਰ ਜ਼ਬਾਨ ਤੇ ਇਹ ਸ਼ਬਦ ਸੀ ਕਿ ਪਿਆਰੇ ਨੂੰ ਮਿਲਾ ਦਿਓ, ਜਾਨੀ ਕੋ ਜਾਨੀ ਸੇ ਮਿਲਾ ਦੋ। ਅਖੀਰ ਵਾਲੇ ਦਿਨ ਜਦੋਂ ਸਾਰੀ ਰਾਤ ਇਹ ਕੂਕਿਆ ਤਾਂ ਦਾਤਾਰ ਸਤਿਗੁਰੂ ਪਾਤਸ਼ਾਹ ਨੇ ਕਿਹਾ ਕਿ ਉਸ ਨੂੰ ਕਹੋ ਕਿ ਜੇ ਜਾਨੀ ਨੂੰ ਮਿਲਣਾ ਹੈ ਤਾਂ ਦਰਿਆ ਦੇ ਵਿੱਚ ਡੁੱਬ ਕੇ ਮਰ ਜਾ। ਸਿੱਖ ਆਇਆ, ਇਸ ਨੇ ਕਹਿ ਦਿੱਤਾ ਕਿ ਬਾਬਾ ਜਾਨੀ ਕੋ ਜਾਨੀ ਸੇ ਮਿਲਾ ਦੋ। ਸਿੱਖ ਕਹਿੰਦਾ ਹੈ ਕਿ ਜੇ ਮਿਲਣਾ ਹੈ ਤਾਂ ਸਤਿਗੁਰੂ ਦਾ ਹੁਕਮ ਹੈ ਕਿ ਦਰਿਆ ਦੇ ਵਿੱਚ ਡੁੱਬ ਕੇ ਮਰ ਜਾ। ਉਹ ਕਹਿੰਦਾ ਹੈ ਕਿ ਬਸ ਇਸੇ ਹੁਕਮ ਦਾ ਇੰਤਜ਼ਾਰ ਸੀ। ਫਕੀਰ ਹੱਸਦਾ ਗਿਆ, ਲੋਕੋ ਕਮਾਈ ਥੋੜ੍ਹੀ ਹੈ, ਫਲ ਬਹੁਤ ਲੈ ਗਿਆ।
ਦਰਿਆ ਦੇ ਵੱਲ ਜਾਂਦਾ ਹੈ ਜਾਨੀ ਸਾਹ। ਹਜ਼ੂਰ ਨੇ ਸਿੱਖ ਭੇਜ ਕੇ ਫੜ ਕੇ ਵਾਪਸ ਲਿਆਂਦਾ। ਅੱਜ ਨਦਰ ਦੇ ਘਰ ਵਿੱਚ ਸਤਿਗੁਰੂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਆਏ। ਇਸ ਦੇ ਸਰੀਰ ਨੂੰ ਦੇਖਿਆ, ਅੱਖਾਂ ਸਨ ਜੇ ਆਖੇ ਨਹੀਂ ਚਿਹਰੇ ਪੇ ਤੇਰੇ ਫਕੀਰ ਕੇ ਦੋ ਠੀਕਰੇ ਹੈ ਦੀਦ ਕੇ ਦੀਦਾਰ ਕੇ ਲਈ। ਇਹ ਦੋ ਪਾਤਰ ਹਨ ਜਿਨ੍ਹਾਂ ਵਿੱਚ ਖੈਰ ਪਾਓ ਆਪਣੇ ਦਰਸ਼ਨਾਂ ਦੀ। ਸਤਿਗੁਰੂ ਨੇ ਕਿਹਾ ਕਿ ਕਿਸ ਨੂੰ ਮਿਲਣ ਆਇਆ ਹੈ? ਕਹਿੰਦਾ ਹੈ, ਸੱਚੇ ਪਾਤਸ਼ਾਹ, ਜਾਨੀ ਨੂੰ ਹਜ਼ੂਰ ਪਾਤਸ਼ਾਹ ਜੀ ਨੇ ਘੁੱਟ ਕੇ ਸੀਨੇ ਨਾਲ ਲਾਇਆ। ਪਿਆਰਿਓ, ਉਹ ਸੀਨੇ ਨਾਲ ਲਾਉਣਾ ਕੀ ਸੀ? ਸੱਚੇ ਪਾਤਸ਼ਾਹ ਜੀ ਨੇ ਆਪਣੇ ਸੀਨੇ ਦੀ ਰੂਹਾਨੀਅਤ ਦੀ ਚਿਣਗ ਉਸ ਦੇ ਅੰਦਰ ਵੀ ਉਜਲੀ ਕਰ ਦਿੱਤੀ। ਹਜ਼ੂਰ ਨੇ ਉਸ ਫਕੀਰ ਤੇ ਮਿਹਰ ਕਰੀ, ਇੱਕ ਖਿੰਨ ਦੇ ਵਿੱਚ ਹੀ ਉਸ ਦੇ ਅੰਦਰ ਤਬਦੀਲੀ ਆ ਗਈ। ਇਹ ਸਤਿਗੁਰੂ ਦੇ ਕੋਲ ਇੰਨੀ ਸਮਰੱਥਾ ਹੈ ਪਿਆਰਿਓ ਕਿ ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨ ਲਾਗੀ ਵਾਰ। ਅੰਮ੍ਰਿਤ ਦ੍ਰਿਸ਼ਟ ਪੇਖੇ ਹੋਏ ਸੰਤ, ਹੇ ਮਨਾ ਤੂੰ ਗੁਰੂ ਦੇ ਦਰ ਤੇ ਆਇਆ ਹੈ, ਆਪਣਾ ਆਪ ਵੇਚ ਦੇ। ਹਮ ਕੂਕਰ ਤੇਰੇ ਦਰਬਾਰ, ਭੌਂਕੇ ਆਗੇ ਬਦਨ ਪਸਾਰ। ਸਤਿਗੁਰੂ ਪਾਤਸ਼ਾਹ ਜੀ ਸਾਡੇ ਵਿੱਚ ਵੀ ਇਹੋ ਜਿਹੀ ਚਿਣਗ ਪੈਦਾ ਕਰਨ ਜਾਨੀ ਸਾਹਿਬ ਵਰਗੀ ਕਿ ਅਸੀਂ ਵੀ ਗੁਰੂ ਦੇ ਚਰਨਾਂ ਵਿੱਚ ਜਾ ਕੇ ਅੰਦਰ ਦਾ ਗਿਆਨ ਪ੍ਰਾਪਤ ਕਰ ਸਕੀਏ, ਗੁਰੂ ਤੋਂ ਸੋਝੀ ਲੈ ਸਕੀਏ। ਸਤਿਗੁਰੂ ਰਹਿਮਤ ਕਰਨ, ਸਾਡੇ ਅੰਦਰ ਵੀ ਇਹੋ ਜਿਹੀ ਸਰਧਾ ਬਣ ਜਾਵੇ। ਪਿਆਰਿਓ, ਸੰਗਤ ਦੇ ਵਿੱਚ ਆ ਕੇ ਅਸੀਂ ਗੁਰੂ ਦੀ ਹਜ਼ੂਰੀ ਵਿੱਚ ਬੈਠ ਕੇ ਅਸੀਂ ਗੁਰਬਾਣੀ ਸੁਣਦੇ ਹਾਂ, ਕੀਰਤਨ ਕਥਾ ਵਿਚਾਰਾਂ ਸਰਵਣ ਕਰਦੇ ਹਾਂ, ਸੇਵਾ ਕਰਦੇ ਹਾਂ। ਪਰ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਹਨ ਕਿ ਭਾਈ ਸੁਣਿਆ ਮੰਨਿਆ ਮਨ ਕੀਤਾ ਭਾਉ, ਕਿ ਆਪਣੇ ਮਨ ਦੇ ਵਿੱਚ ਉਸ ਪਰਮਾਤਮਾ ਵਾਹਿਗੁਰੂ ਜੀ ਦਾ ਭਾਉ ਰੱਖ ਕੇ, ਭਾਵ ਸੁਣ ਕੇ, ਪੜ੍ਹ ਕੇ, ਉਸ ਨੂੰ ਵਿਚਾਰ ਕੇ ਆਪਣੇ ਜੀਵਨ ਦੇ ਵਿੱਚ ਲਾਗੂ ਕਰਕੇ ਫਿਰ ਅਸੀਂ ਸਤਿਗੁਰੂ ਦੀ ਸੱਚੀ ਪ੍ਰੀਤ ਨੂੰ, ਸੱਚੇ ਪਿਆਰ ਨੂੰ ਅਸੀਂ ਪ੍ਰਾਪਤ ਕਰ ਸਕਦੇ ਹਾਂ। ਸਤਿਗੁਰੂ ਪਾਤਸ਼ਾਹ ਜੀ ਕਿਰਪਾ ਕਰਨ, ਜਿੰਨੀਆਂ ਵੀ ਸੰਗਤਾਂ ਆਪ ਜੀ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਪਹੁੰਚੇ ਹੋ, ਸਤਿਗੁਰੂ ਰਹਿਮਤ ਕਰਨ, ਤਰਸ ਕਰਨ ਸਾਡੇ ਤੇ, ਸਾਨੂੰ ਅੰਦਰੋਂ ਟੁੱਟਿਆ ਹੋਇਆਂ ਨੂੰ ਸਤਿਗੁਰੂ ਪਾਤਸ਼ਾਹ ਜੀ ਜੋੜ ਲੈਣ।
ਕਿਉਂਕਿ ਜਿਸ ਟੁੱਟੇ ਹੋਏ ਦਾ ਪੱਲਾ ਇੱਕ ਵਾਰੀ ਸੱਚਾ ਸਤਿਗੁਰੂ ਫੜ ਲਵੇ, ਉਹ ਜ਼ਿੰਦਗੀ ਦੇ ਵਿੱਚ ਸਤਿਗੁਰੂ, ਸੱਚਾ ਸਤਿਗੁਰੂ ਫਿਰ ਕਦੇ ਵੀ ਪੱਲਾ ਨਹੀਂ ਛੱਡਦਾ। ਬੇਸ਼ੱਕ ਫੜਾਉਣ ਵਾਲਾ ਪੱਲਾ ਕਦੇ ਛੱਡ ਜਾਵੇ, ਪਰ ਸਤਿਗੁਰੂ ਕਦੇ ਨਹੀਂ ਛੱਡਦਾ। ਸਤਿਗੁਰੂ ਪਾਤਸ਼ਾਹ ਜੀ ਕਿਰਪਾ ਕਰਿਓ, ਰਹਿਮਤ ਕਰਿਓ, ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ। ਅਸੀਂ ਆਪਣੇ ਕਰਮਾਂ ਕਰਕੇ ਵਿਛੜੇ ਹਾਂ, ਸਾਨੂੰ ਰਹਿਮਤ ਕਰਕੇ, ਕਿਰਪਾ ਕਰਕੇ, ਤਰਸ ਕਰਕੇ ਸਾਨੂੰ ਦੁਬਾਰਾ ਫੇਰ ਆਪਣੇ ਨਾਲ ਮੇਲ ਲਓ। ਸਾਨੂੰ ਆਪਣੇ ਉਸ ਝੋਲੇ ਦਾ ਪੱਲਾ ਫੜਾ ਦਿਓ ਕਿ ਅਸੀਂ ਜਿਸ ਪੱਲੇ ਨੂੰ ਫੜ ਕੇ ਇਸ ਸਾਗਰ ਸੰਸਾਰ ਨੂੰ ਤਰ ਸਕੀਏ। ਫਿਰ ਕੀ ਹੋਵੇਗਾ? ਫਿਰ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਵਾਲੀ ਸਾਡੀ ਬਿਰਤੀ ਬਣ ਜਾਵੇਗੀ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ ਜੀ। ਆਓ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।